ਪੰਜਾਬ ਦੇ ਨੌਜਵਾਨ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਵਿਦੇਸ਼ ਦੀ ਧਰਤੀ ਤੇ ਜਾਂਦੇ ਨੇ ਪਰ ਉਸੇ ਜਾ ਕੇ ਹਾਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ ਇਸੇ ਤਰ੍ਹਾਂ ਦਾ ਹਾਸਾ ਵਾਪਰਿਆ ਇੱਕ ਨੌਜਵਾਨ ਦੇ ਨਾਲ ਜੋ ਕਾਫੀ ਸਾਲ ਪਹਿਲਾਂ ਵਿਦੇਸ਼ ਗਿਆ ਸੀ ਪਰ ਉਥੇ ਦਿਲ ਦਾ ਦੌਰਾ ਪੈਣ ਨਾਲ ਉਸ ਦੀ ਮੌਤ ਹੋ ਗਈ ਤੇ 35 ਦਿਨ ਬਾਅਦ ਉਸ ਦੀ ਮ੍ਰਿਤਕ ਦੇਹ ਜਦ ਘਰ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ ਜੀ ਕਾਲਸਾ ਵਾਹਿਗੁਰੂ ਜੀ ਦੀ ਫਤਿਹ ਅੱਜ ਜੋ ਬਹੁਤ ਹੀ ਮੰਨ ਭਾਗੀ ਘਟਨਾ ਮਿਤੀ ਹੈ ਸਾਡੇ ਸਹਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਜੋ ਲੈਂਡਮੈਨ ਉਹਨਾਂ ਦਾ ਬੇਟਾ 14 ਸਾਲ ਤੋਂ ਜੁਕੇ ਵਿੱਚ ਰੋਜੀ ਰੋਟੀ ਕਮਾਉਣ ਗਿਆ ਸੀ ਉੱਥੇ ਅਟੈਕ ਹੋਣ ਦੇ ਕਾਰਨ ਉਹਦੀ ਡੈਥ ਹੋ ਗਈ ਹੈ ਸ ਬਹੁਤ ਹੀ ਜਿਆਦਾ ਇਹ ਦੁੱਖ ਦੀ ਗੱਲ ਹੈ ਸਾਡੇ ਵੀਰ ਜੀ ਸਲਾਰੀਆ ਸਾਹਿਬ ਔਰ ਸਰਦਾਰ ਬਲਬੀਰ ਸਿੰਘ ਪੰਨੂ ਜੀ ਜਿਨ੍ਹਾਂ ਦੀ ਹਿੰਮਤ ਕਰਕੇ ਮਿਹਨਤ ਕਰਕੇ ਫੋਨ RAI ਮੇਲ ਮਲਾਪ ਕਰਕੇ ਉਹਨਾਂ ਦੀ ਅੱਜ ਰੈੱਡ ਬੋਡੀ ਪਿੰਡ ਤਲਵੰਡੀ ਪਰਥ ਪਹੁੰਚੀ ਹੈ ਸੋ ਬਹੁਤ ਸੋਗ ਦੀ ਲਹਿਰ ਹੈ ਇਸ ਟਾਈਮ ਅਸੀਂ ਚਾਹਾਂਗੇ ਕਿ ਜਿੰਨੀ ਵੀ ਸਾਡੇ ਕੋਲ ਸੇਵਾ ਹੋ ਸਕੇ ਜਿੰਨੀ ਵੀ ਇਸ ਪਰਿਵਾਰ ਦੀ ਮਦਦ ਹੋ ਚੁੱਕੀ ਸਗੀ ਸਰਦਾਰ ਬਰਬੀਰ ਸਿੰਘ ਪੰਨੂ ਜੀ ਤਨਦੇ ਨਾਲੇ ਨਾਲੇ ਪਰਿਵਾਰ ਦੀ ਸੇਵਾ ਕਰਨਗੇ ਜੋ ਵੀ ਕਮੀ ਪੇਸ਼ੀ ਇਹਨਾਂ ਨੂੰ ਕਿਸੇ ਤਰ੍ਹਾਂ ਦੇ ਵੀ ਆਏਗੀ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਨਗੇ ਲੇਕਿਨ ਬੱਚਾ ਤੇ ਵਾਪਸ ਨਹੀਂ ਆ ਸਕਦਾ ਕਿਉਂਕਿ ਜੋ ਕਿ ਗਿਆ ਵਾਪਸ ਨਹੀਂ ਆ ਸਕਦਾ ਲੇਕਿਨ ਬਹੁਤ ਹੀ ਮੰਦਪਾ ਕੀ ਖਬਰ ਹੈ ਜਿਹੜਾ ਹੀ ਅੱਜ ਇੱਥੇ ਅੱਜ ਇਹਨਾਂ ਦੇ ਸ਼ਮਸ਼ਾਨ ਘਾਟ ਵਿੱਚ ਖੜਿਆ ਸਾਡਾ ਆਪਾ ਖੁਦ ਦਾ ਵੀ ਮਨ ਬਹੁਤ ਖਰਾਬ ਹੋ ਰਿਹਾ ਸੋ ਇਸ ਕਰਕੇ ਮਤਲਬ ਬਹੁਤ ਦੁੱਖ ਦੀ ਗੱਲ ਹੈ ਕਿ ਸਾਡੇ ਵੀਰ ਜੀ ਜਿਨ੍ਹਾਂ ਨੇ 14 ਸਾਲ ਤੋਂ ਆਪਣਾ ਬੱਚਾ ਇੱਥੋਂ ਭੇਜਿਆ ਸੀ ਤੇ ਅੱਜ ਉਹਨਾਂ ਦੀ ਡੈੱਡ ਬੋਡੀ ਕਰ ਪਹੁੰਚੀ ਹੈ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਪ੍ਰਵੀਰ ਸਿੰਘ ਪੰਨੂ ਜੀ ਦਾ ਸਲਾਰੀਆ ਸਾਹਿਬ ਦਾ ਔਰ ਕੁਲਦੀਪ ਧਾਰੀਵਾਲ ਦੀ ਦਾ ਜਿਨ੍ਹਾਂ ਦੇ صدکا ਅੱਜ ਇਸ ਬੱਚੇ ਦੀ ਡੈੱਡ ਬੋਡੀ ਪਿੰਡ ਪਹੁੰਚੀ ਹੈ ਧੰਨਵਾਦ ਦੇਖੋ ਇਸ بے ਬਖਤੀ ਮੌਤ ਜੋ ਕਿ ਇਸ ਵੀਰ ਦੀ ਇਸ ਚਿਖਾ ਦਾ ਸ਼ੇਖ ਉਸ ਬੇਵਸ ਬਾਪ اور ਇਹ ਮਾਜੇ ਦੀ ਤਰਤੀ ਜੋ ਗੁਰੂਆਂ ਪੀਰਾਂ ਦੀ ਚਰਨ ਸੋ ਬਖਸ਼ਿਸ਼ ਤਰਤੀ ਸੀ ਕੁਝ ਨਸ਼ੇ ਨੇ ਵਿਆੜਤੀ ਬੇਰੋਜ਼ਗਾਰੀ ਕਰਕੇ ਸਾਡੇ ਭਰਾ ਜਿਹੜੇ ਆ ਮੈਂਟਲੀ ਡਿਪਰੈਸ਼ਨ ਕਰਕੇ ਜਾਂ ਬੁਰੇ ਹਾਲਾਤਾਂ ਕਰਕੇ ਉਹਨਾਂ ਦੀ ਅਚਾਨਕ ਜਿਹੜੀ ਇਹ ਬੇਵਕਤੀ ਮੌਤ ਹੋਈ ਹੈ ਬਾਪ ਦਾ ਕੰਦਾ ਸਹਾਰ ਨਹੀਂ ਸਕਦਾ ਆਪਣੇ ਬੱਚੇ ਦੀ ਇਸ ਭਰੀ ਜਵਾਨੀ ਦੇ ਵਿੱਚ ਛੱਡ ਕੇ ਜਾਣ ਨੂੰ ਔਰ ਅੱਜ ਉਹਨਾਂ ਲਈ ਪੂਰਾ ਸੰਸਾਰ ਜਿਹੜਾ ਉਹ ਸੁਨਣਾ ਹੋ ਗਿਆ ਸਾਨੂੰ ਇਹ ਚਾਹੀਦਾ ਹੈ ਇਸ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਦੀ ਤਰ੍ਹਾਂ ਉਹਨਾਂ ਨੂੰ ਉਹਨਾਂ ਦਾ ਪੁੱਤ ਤੇ ਅਸੀਂ ਵਾਪਸ ਨਹੀਂ ਲੈ ਕੇ ਆ ਸਕਦੇ ਉਹਨਾਂ ਨੇ ਬੜੇ ਚਾਵਾ ਨਾਲ ਉਹਨਾਂ ਨੂੰ ਭੇਜਿਆ ਸੀ ਔਰ ਜੋ ਸੁਨ ਦੇ ਵਿੱਚ ਆਇਆ ਕਿ ਜੋ ਵੀ ਸੀਗਾ ਉਹ ਗਰਵੀ ਰੱਖ ਕੇ ਆਪਣੇ ਪੁੱਤ ਨੂੰ ਉੱਥੇ ਭੇਜ ਕੇ ਤੇ ਕੋਈ ਸੁਖ ਦੀ ਉਮੀਦ ਲਾਈ ਹੋਈ ਸੀ ਅੱਜ 14 ਸਾਲ ਬਾਅਦ ਉਹ ਤਬੂਤ ਦੇ ਵਿੱਚ ਆਂਦਾ ਹੈ ਤੇ ਸਿੱਧਾ ਹੀ ਇਸ ਸ਼ਮਸ਼ਾਨ ਘਾਟ ਦੇ ਵਿੱਚ ਖਾ ਕੇ ਸਪੁਰਦ ਹੋ ਜਾਂਦਾ ਹੈ ਮੈਂ ਤੁਹਾਡੇ ਸਾਹਮਣੇ ਇਹ ਜ਼ਰੂਰ ਕਹਿਣਾ ਚਾਹਨਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਔਰ ਸੈਂਟਰਲ ਸਰਕਾਰ ਨੂੰ ਕਿ ਦੇਖੋ ਇਹ ਬੇਰਜ਼ਗਾਰੀ ਕਿਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਨਿਕਲ ਰਹੀ ਹੈ ਨਸ਼ਿਆਂ ਨੂੰ ਕਿਸ ਤਰ੍ਹਾਂ ਨਿਕਲ ਰਹੀ ਹੈ ਇਸ ਦੇ ਉੱਤੇ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੈ ਕਿਉਂਕਿ ਬੇਵਸ ਮਾਂ-ਬਾਪ ਜਿਹੜੇ ਹੁੰਦੇ ਆ ਉਹਨਾਂ ਦਾ ਇੱਕੋ ਹੀ ਆਸਰਾ ਹੁੰਦਾ ਹੈ ਸਰਕਾਰਾਂ ਸੋ ਸਾਨੂੰ ਚਾਹੀਦਾ ਹੈ ਕਿ ਇਸੇ ਪਰਿਵਾਰਾਂ ਦੇ ਨਾਲ ਅਸੀਂ ਦੁੱਖ ਦੀ ਘੜੀ ਦੇ ਵਿੱਚ ਅਸੀਂ ਖੜੇ ਹੋਈਏ ਜੀ ਔਰ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਨਾ ਹੈਗਾ ਉਸ ਬੜੇ ਹੀ ਨੇਕ ਇਨਸਾਨਾਂ ਦਾ ਜਿਹੜੇ ਯੂਕੇ ਦੇ ਵਿੱਚ ਯੂਨਾਈਟਿਡ ਸਿੱਖ ਵਾਲੇ ਹੈਗੇ ਆ ਉਹਨਾਂ ਦੇ ਬੜੇ صدਕਾ ਔਰ ਉਪਰਾਲੇ ਦੇ صدਕਾ ਇਹ ਚੀਜ਼ਾਂ ਜਿਹੜੀਆਂ ਇਹ ਸੰਭਾਵਿਤ ਹੋ ਸਕੀਆਂ ਮਾਂ ਬਾਪ ਨੇ ਆਖਰ ਦੇ ਵਿੱਚ ਉਸ ਬੱਚੇ ਦਾ ਜਿਹੜਾ ਉਹ ਦਰਸ਼ਨ ਕਰ ਲਿਆ ਹੈਗੇ ਆ ਔਰ ਪਿੰਡ ਵਾਸੀਆਂ ਨੇ ਇਸ ਮਾਂ ਬਾਪ ਦੇ ਨਾਲ ਖੜ ਕੇ ਚਲੋ ਉਹਨਾਂ ਦਾ ਦੁੱਖ ਸਾਂਝਾ ਕੀਤਾ ਅਸੀਂ ਇਸ ਪਰਿਵਾਰ ਦਾ ਹਿੱਸਾ ਬਣ ਕੇ ਇਹਨਾਂ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹਾਂ ਔਰ ਅਕਾਲ ਪੁਰਖ ਅੱਗੇ ਉਸ ਵਿਚੜੀ ਹੋਈ ਆਤਮਾ ਨੂੰ ਉਹ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣੇ ਹੋਈ ਐ ਸੀ ਅਰਦਾਸ ਕਰ ਸਕਦੇ ਹਾਂ ਇਸ ਦਿਨ ਦੇ ਉੱਤੇ ਧੰਨਵਾਦ ਇਸ ਆਲੀ ਵਾਤਵਾਰਦ ਮੈਤ ਕੀਤੀ ਜਾਵੇ ਅਹੀਂ ਬਹੁਤ ਥੱਲੇ ਲੱਗੇ ਹਾਂ ਮੈਂ ਹਾਈ ਕਮਿਸ਼ਨ ਦਾ ਸਵਾਗਤ ਕਰਦਾ ਧੰਨਵਾਦ ਕਰਦਾ ਯੂਕੇ ਦੇ ਡਾਇਰੈਕਟਰ ਨਿਰਪਿੰਦਰ ਕੌਰ ਜੀ ਉਹਨਾਂ ਦਾ ਧੰਨਵਾਦ ਕਰਦਾ ਗਰਮੀਤ ਸਿੰਘ ਖੁੜਿਆ ਦਾ ਧੰਨਵਾਦ ਕਰਦਾ ਪੱਤਰਕਾਰਾਂ ਦਾ ਧੰਨਵਾਦ ਕਰਦਾ ਕਿ ਪੰਨੂ ਸਾਹਿਬ ਦਾ ਮੈਂ ਧੰਨਵਾਦ ਕਰਦਾ ਸਰਦਾਰੀਆ ਸਾਹਿਬ ਦਾ ਵੀ ਧੰਨਵਾਦ ਕਰਦਾ ਸੰਘੇੜਾ ਸਾਹਿਬ ਦਾ ਧੰਨਵਾਦ ਕਰਦਾ ਅੱਜ ਪੁੱਤਰ ਦੇ ਦਰਸ਼ਨ ਕਰ ਪਾਏ ਉਹਨਾਂ ਦੇ ਬਰੋੜ ਹਾਂਜੀ ਆਪਣੇ ਪੁੱਤ ਦੇ ਦਰਸ਼ਨ ਕਰ ਪਾਏ ਹੋ ਇਹਨਾਂ ਦੀ ਬਦੌਲਤ ਕੀ ਨੇ ਦਰਸ਼ਨ ਹਾਂਜੀ ਇੱਕ ਚੀਜ਼ ਮੈਂ ਪੁੱਛਣੀ ਚਾਹਣਾ ਵੈਸੇ ਮੇਰੇ ਦਿਲ ਦਾ ਇੱਕ ਹੈ ਅਸੀਂ ਅੰਤਰਤ ਕਰੂ ਸੇਰਾ ਲੈਣ ਜਾਂਦੇ ਹਾਂ ਹਾਂਜੀ ਕਿਈ ਦਾ ਜਾ ਕੇ ਦੁਕਾਨਾਂ ਦੇ ਮਰੇ ਚਾਹਣਾ ਸੇਰਾ ਲੈਂਦੇ ਹਾਂ ਹਾਂਜੀ ਅੱਜ ਜਦੋਂ ਭੈਣ ਤੁਹਾਡੇ ਪੁੱਤ ਦੇ ਮੱਥੇ ਤੇ ਸੇਰਾ ਲਾ ਰਹੀ ਸੀ ਨਾ ਤੇ ਮੇਰੀ ਭੁੱਬ ਨਿਕਲ ਗਈ ਸੀ ਇਹਨੇ ਸੇਰਾ ਲੈਣ ਲੱਗਿਆ ਕਿ ਆ ਕੀ ਉਹ ਦੁਕਾਨ ਵਾਲੇ ਨੂੰ ਮੈਨੂੰ ਸੇਰਾ ਕਾਹਦੇ ਹੱਥ ਚਾਹੀਦਾ ਸਾਡੀ ਭੁੱਬ ਨਿਕਲ ਗਈ ਜਦੋਂ ਸੇਰਾ ਉੱਤੇ ਰੱਖਿਆ ਮੱਥੇ ਤੇ ਸਾਡੀ ਪਵਨ ਨਾਲ ਨਿਕਲੀਆਂ ਉਸੇ ਸਾਰੇ ਪਰਿਵਾਰ ਦੇ ਤੇ ਸਾਡੇ ਨਾਲ ਇਹ ਕੀ ਬਣ ਗਿਆ ਜੇ ਪੁੱਤ ਨੇ ਇੱਥੇ ਥੋੜੀ ਖਾ ਲਿੰਦਾ ਮਿਹਨਤ ਕਰ ਲਿੰਦਾ ਉੱਥੇ ਤਾਂ ਨਾ ਹੁੰਦਾ ਉੱਥੇ ਕੋਈ ਸੁਣਿਆ ਹਾ ਪੰਜਾਬ ਦੇ ਬੱਚਿਆਂ ਨੂੰ ਜਿਨ੍ਹਾਂ ਨੂੰ ਬੜਾ ਚਾਹ ਬਾਹਰ ਜਾਣ ਦਾ ਅਸੀਂ ਤੇ ਉਹਨੇ ਬੱਚਿਆਂ ਨੂੰ ਕਿ ਬਾਹਰ ਨਾ ਜਾਇਓ ਬਾਹਰ ਬੁਰਾ ਹਾਲ ਜੇ ਅੱਜ ਵੇਖ ਲੋ ਉਥੇ 5-6 ਢੱਡ ਬਾਡੀਆਂ ਆਈਆਂ ਠਕ ਨੇ 6 ਬਾਡੀਆਂ ਉਥੇ ਆਈਆਂ ਅੱਜ ਡੱਟ ਬਾਡੀਆਂ ਅਜੇ ਇੱਕ ਢੀਕਣ ਡਿਆ ਸੀ ਹੋਰ ਤੇ ਬਾਹਰ ਨਾ ਜਾਵੇ ਕੋਈ ਇੱਥੇ ਘੱਟ ਖਾ ਲੈ ਬਾਹਰ ਨਾ ਜਾਵੇ ਕੋਈ